ਵੱਡੀ ਸਕੀਮ ਆ। ਜਦੋਂ ਦੀ ਇਹ ਸਕੀਮ ਸ਼ੁਰੂ ਹੋਈ ਆ, ਨਸ਼ੇ ਉੱਡ ਹੀ ਗਏ ਆ, ਕਿਤੇ ਕਿਤੇ ਰਹਿ ਗਿਆ। ਤੇ ਜੇ ਐਮਐਲਏ ਸਾਹਿਬ, ਮੈਂ ਤੁਹਾਨੂੰ ਆਪਣੇ ਪਿੰਡ ਖੋਖਰਵਾਲ ਬਾਰੇ ਦੱਸਾਂ, ਮੈਂ ਗਰੰਟੀ ਨਾਲ ਤੁਹਾਨੂੰ ਇਹ ਕਹਿ ਸਕਦਾ ਕਿ ਸਾਡੇ ਪਿੰਡ ਦੇ ਵਿੱਚ ਇੱਕ ਵੀ ਸਮੈਕੀਆ ਨਹੀਂ ਆ, ਇੱਕ ਵੀ। ਸਾਰੇ ਮੁੰਡੇ ਸ਼ਾਮ ਨੂੰ, ਜਿਹੜੇ ਨੌਜਵਾਨ ਮੁੰਡੇ ਆ, ਥੱਲੇ ਵੰਗਾਂ ਵਿੱਚ, ਰੇਤ ਵਿੱਚ ਕਬੱਡੀ ਖੇਡਣ ਜਾਂਦੇ ਆ। ਭਾਵੇਂ ਸਾਡਾ ਨਿੱਕਾ ਜਿਹਾ ਪਿੰਡ ਆ, ਮੈਂ ਥੋੜ੍ਹੇ ਦਿਨ ਹੋਏ ਮੈਂ ਗਿਣਤੀ ਕਰਨ ਡਿਆ ਸੀ, ਸਾਡੇ ਪਿੰਡ ਦੇ 150 ਤੋਂ ਉੱਪਰ ਮੁੰਡੇ ਜਿਹੜੇ ਆ, ਉਹ ਬਾਹਰ ਕੰਮ ਕਰ ਰਹੇ ਆ ਵਿਦੇਸ਼ਾਂ ਵਿੱਚ। ਕੁਝ ਇੱਥੇ ਕੰਮ ਕਰਦੇ ਆਪਣੇ ਆ ਕਰੇਨਾਂ ਤੇ, ਆਪਣੇ ਮਾਂ ਪਿਓ ਨੂੰ ਕਮਾਈ ਕਰਕੇ ਪੈਸੇ ਭੇਜਦੇ ਆ। ਬਾਕੀ ਜਿਹੜੀ ਸਾਡੀ ਪੰਚਾਇਤ ਬਣੀ ਆ, ਹੁਣ ਨਵੀਂ ਪੰਚਾਇਤ ਬਣੀ ਆ, ਇਹਨਾਂ ਦਾ ਆਪੋ ਵਿੱਚ ਬਹੁਤ ਇਤਫਾਕ ਹੈ। ਬੜੇ ਪ੍ਰੇਮ ਨਾਲ ਇਹ ਕੰਮ ਕਰਦੇ। ਇਹਨਾਂ ਬਹੁਤ ਕੰਮ ਕੀਤੇ ਆ ਜਿਹੜੇ ਤੁਹਾਨੂੰ ਆਪੇ ਦੱਸਣਗੇ ਵੀ ਅਸੀਂ ਕੀ ਕੁਝ ਕੀਤਾ। ਇਸ ਕਰਕੇ ਸਾਡਾ ਪਿੰਡ ਬਹੁਤ ਅੱਗੇ ਵਧ ਰਿਹਾ। ਤੇ ਤੁਹਾਨੂੰ ਅੱਗੇ ਵੀ ਅਸੀਂ ਬੇਨਤੀਆਂ ਕੀਤੀਆਂ ਸੀ, ਅਸੀਂ ਤੁਹਾਡਾ ਸਹਿਯੋਗ ਦਿੱਤਾ। ਪੁਰਾਣੀਆਂ, ਮਤਲਬ ਬੁੱਢੀਆਂ ਪਾਰਟੀਆਂ ਛੱਡ ਕੇ ਤੇ ਅਸੀਂ ਸਾਰੇ ਤੁਹਾਡੇ ਪਿੱਛੇ ਹੋ ਗਏ। ਤੇ ਥੋੜ੍ਹਾ ਜਿਹਾ ਤੁਸੀਂ ਵੀ ਸਾਡੇ ਪਿੰਡ ਦਾ ਧਿਆਨ ਕਰੋ, ਤੁਹਾਡੀ ਮਿਹਰਬਾਨੀ ਹੋਊਗੀ।
ਧੰਨਵਾਦ। ਬੱਚੇ ਵੀ ਬੈਠੇ ਨੇ, ਬਜ਼ੁਰਗ ਵੀ ਬੈਠੇ ਨੇ, ਨੌਜਵਾਨ ਵੀ ਬੈਠੇ ਨੇ, ਮਾਤਾਵਾਂ ਭੈਣਾਂ ਵੀ ਬੈਠੀਆਂ ਨੇ। ਸਾਰਿਆਂ ਦੇ ਚਰਨਾਂ 'ਚ ਮੇਰਾ ਸੀਸ ਜਿਹੜਾ ਆ, ਉਹ ਝੁਕਦਾ ਆ। ਮੈਂ ਨਤਮਸਤਕ ਹਾਂ ਤੁਹਾਡੇ ਚਰਨਾਂ 'ਚ। ਔਰ ਅੱਜ ਦਾ ਜੋ ਸਾਡਾ ਅਹਿਮ ਮੁੱਦਾ ਹੈ, ਉਹ ਤਾਂ ਤੁਹਾਨੂੰ ਪਤਾ ਲੱਗ ਹੀ ਚੁੱਕਾ ਹੈ ਕਿ ਯੁੱਧ ਨਸ਼ਿਆਂ ਦੇ ਵਿਰੁੱਧ। ਔਰ ਮੈਨੂੰ ਖੁਸ਼ੀ ਹੋਈ ਹੈ ਕਿ ਮੇਰੇ ਤੋਂ ਪਹਿਲਾਂ ਬੁਲਾਰੇ ਜੋ ਸਪੀਚ ਕਰ ਰਹੇ ਸਨ ਸਰਦਾਰ ਜੀ, ਉਹਨਾਂ ਨੇ ਦੱਸਿਆ ਹੈ ਕਿ ਸਾਡੇ ਪਿੰਡ ਦੇ ਵਿੱਚ ਨਸ਼ਾ ਨਹੀਂ ਹੈ, ਮੁੱਕ ਚੁੱਕਿਆ ਹੈ। ਜੇ ਸੀ ਤਾਂ ਖਤਮ ਹੋ ਚੁੱਕਿਆ ਹੈ। ਤਾਂ ਤੁਸੀਂ ਇਸ ਵਾਸਤੇ ਆਪਣੇ ਆਪ ਵਾਸਤੇ ਤਾੜੀਆਂ ਮਾਰੋਗੇ, ਤੁਸੀਂ ਬਹੁਤ ਵੱਡੀ ਜਿੱਤ ਜਿਹੜੀ ਹਾਸਲ ਕਰ ਲਈ ਹੈ। ਤੋ ਆਪਾਂ ਇਸੇ ਤਰ੍ਹਾਂ ਸਾਰੇ ਪਿੰਡਾਂ 'ਚ ਨਸ਼ਾ ਖਤਮ ਕਰਨਾ ਹੈ। ਔਰ ਮੈਂ ਫਿਰ ਵੀ ਤੁਹਾਨੂੰ ਦੋ ਤਿੰਨ ਗੱਲਾਂ ਜ਼ਰੂਰ ਕਹਾਂਗਾ ਕਿ ਅਸੀਂ ਜਿਹੜਾ ਰਹਿੰਦਾ ਹੋਇਆ ਨਸ਼ਾ ਹੈ, ਉਹਨੂੰ ਵੀ ਖਤਮ ਕਿਵੇਂ ਕਰਨਾ ਹੈ। ਜਿਵੇਂ ਕਿ ਸਭ ਤੋਂ ਪਹਿਲਾਂ ਅਗਰ ਸਾਡੇ ਕੋਈ ਆਂਢ ਗੁਆਂਢ ਦੇ ਪਿੰਡ 'ਚ ਜਾਂ ਕਿਸੇ ਸਾਡੇ ਰਿਸ਼ਤੇਦਾਰ ਦੂਰ ਦੁਰਾਡੇ ਮਾਲਵੇ 'ਚ ਹੋ ਗਏ ਜਾਂ ਦੁਆਬੇ 'ਚ ਹੋ ਗਏ ਨੇ, ਅਗਰ ਉਹਨਾਂ ਦੇ ਗੁਆਂਢ 'ਚ ਜਾਂ ਫਿਰ ਸਾਡੇ ਕਿਸੇ ਰਿਸ਼ਤੇਦਾਰ ਦੇ ਵਿੱਚ ਕੋਈ ਬੱਚਾ ਨਸ਼ੇ ਦਾ ਆਦੀ ਹੋ ਚੁੱਕਾ ਹੈ, ਤਾਂ ਇੱਕ WhatsApp number ਹੈ ਜੋ CM ਸਾਹਿਬ ਖੁਦ ਆਪਰੇਟ ਕਰ ਰਹੇ ਨੇ, ਉਹਨਾਂ ਦੀ ਟੀਮ ਚਲਾ ਰਹੀ ਹੈ। ਤੋ ਉਸ ਨੰਬਰ ਦੇ ਉੱਤੇ ਤੁਸੀਂ ਡਿਟੇਲ ਪਾਉਣੀ ਹੈ ਕਿ ਇਹ ਵਾਲਾ ਬੰਦਾ ਜਿਹੜਾ ਨਸ਼ਾ ਵੇਚਦਾ ਹੈ। ਆਪਣਾ ਨਾਮ ਨਹੀਂ ਲਿਖਣਾ ਤੁਸੀਂ, ਆਪਣੇ ਪਿੰਡ ਦਾ ਨਾਮ ਨਹੀਂ ਲਿਖਣਾ, ਕੋਈ ਲੋੜ ਨਹੀਂ ਲਿਖਣ ਦੀ, ਬਸ ਉਸ ਬੰਦੇ ਦਾ ਨਾਮ ਲਿਖਣਾ ਹੈ ਜਿਹੜਾ ਨਸ਼ਾ ਵੇਚਦਾ ਹੈ ਔਰ ਕਿਸ ਪਿੰਡ ਦਾ ਹੈ, ਇਹ ਦੱਸਣਾ ਹੈ। ਔਰ ਅਗਰ ਉਹਦਾ ਕੋਈ ਕੱਚਾ ਪੱਕਾ ਨਾਮ ਆ ਤਾਂ ਇਹ ਦੱਸਣਾ ਹੈ। ਤੋ ਇਸ ਤਰੀਕੇ ਨਾਲ ਅਸੀਂ ਉਸ ਬੰਦੇ ਦੇ ਉੱਤੇ ਜਿਹੜਾ ਹੈ ਕਾਨੂੰਨੀ ਕਾਰਵਾਈ ਕਰਾਂਗੇ ਔਰ ਉਹਨੂੰ ਜੇਲ੍ਹ 'ਚ ਸੁੱਟਾਂਗੇ। ਔਰ ਜਿਹੜਾ ਬੱਚਾ ਸਾਡਾ ਜਾਂ ਨੌਜਵਾਨ ਸਾਡਾ ਨਸ਼ੇ ਦਾ ਆਦੀ ਹੋ ਚੁੱਕਾ ਹੈ, ਉਹਦਾ ਨਾਮ ਵੀ ਇਸੇ ਤਰ੍ਹਾਂ ਹੀ ਲਿਖ ਕੇ ਭੇਜਣਾ ਤਾਂ ਕਿ ਅਸੀਂ ਉਹਦਾ ਇਲਾਜ ਕਰਾ ਸਕੀਏ।
ਪਹਿਲਾਂ ਤਾਂ ਸੁਣਨ ਵਾਲੇ ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ। ਜੇ ਇਹ ਜਿਹੜੀ ਇਹ ਮੁਹਿੰਮ ਆ ਯੁੱਧ ਨਸ਼ਿਆਂ ਵਿਰੁੱਧ, ਇਹ ਪੰਜਾਬ ਦੀ ਬਹੁਤ ਬਹੁਤ ਇੱਕ ਵੱਡਾ ਉਪਰਾਲਾ ਹੈ ਪੰਜਾਬ ਸਰਕਾਰ ਦਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ। ਔਰ ਇਸ ਉਪਰਾਲੇ ਨੂੰ ਅਸੀਂ ਤੋੜ ਪਹੁੰਚਾਉਣ ਵਾਸਤੇ ਪਿੰਡਾਂ ਦੇ ਵਿੱਚ ਜਾ ਕੇ ਪਬਲਿਕ ਨੂੰ ਜਾਣਕਾਰੀ ਦਿੰਦੇ ਹਾਂ ਨਸ਼ਿਆਂ ਵਿਰੁੱਧ ਅਸੀਂ ਕਿਸ ਤਰ੍ਹਾਂ ਲੜਨਾ ਆ। ਔਰ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਅੱਜ ਮੈਂ ਜਿਸ ਪਿੰਡ ਦੇ ਵਿੱਚ ਆਇਆ ਔਰ ਇਸ ਪਿੰਡ ਦੇ ਵਿੱਚ ਜਿਹੜਾ ਸਾਡਾ ਇਹ ਚਿੱਟੇ ਦਾ ਨਸ਼ਾ ਆ, ਬਿਲਕੁਲ ਨਹੀਂ ਆ। ਔਰ ਇਸ ਤੋਂ ਪਹਿਲਾਂ ਪਰਸੋਂ ਔਰ ਚੌਥ ਮੈਂ ਲਗਾਤਾਰ ਅੱਠ ਕੁ ਪਿੰਡਾਂ 'ਚ ਗਿਆ, ਉੱਥੇ ਵੀ ਤਕਰੀਬਨ ਜਿਹੜਾ ਨਸ਼ਾ ਇਹ ਖਤਮ ਹੋ ਚੁੱਕਾ ਹੈ। ਇਹ ਮੁਹਿੰਮ ਦਾ ਅਸਰ ਬਹੁਤ ਅੱਛਾ ਪਿਆ ਹੈ ਔਰ ਨਸ਼ੇ ਦੇ ਉੱਤੇ ਕਾਫੀ ਕਾਬੂ ਆ। ਔਰ ਸਿਰਫ ਤੇ ਸਿਰਫ ਮੇਰੀ ਇੱਕੋ ਹੀ ਮੰਗ ਹੈ ਜਨਤਾ ਦੇ ਨਾਲ ਕਿ ਕੋਈ ਵੀ ਬੰਦਾ ਜਿਹੜੇ ਨਸ਼ੇ ਦੇ ਖਿਲਾਫ FIR ਦਰਜ ਹੋ ਜਾਂਦੀ ਆ, ਉਹਦੇ ਹੱਕ ਦੇ ਵਿੱਚ ਕੋਈ ਵੀ ਜਮ੍ਹਾਂਬੰਦੀ, ਫਰਦ ਜਾਂ ਫਿਰ ਜ਼ਮਾਨਤੀ ਕੋਈ ਨਾ ਜਾਏ, ਤਾਂ ਕਿ ਅਸੀਂ ਜਿਹੜਾ ਇਹ ਨਸ਼ੇ ਦੀ ਸੌਦਾਗਰਾਂ ਦੀ ਚੇਨ ਆ ਤੋੜ ਸਕੀਏ।
ਜਿਹੜੇ ਪਿੰਡ ਨਸ਼ਾ ਮੁਕਤ ਹੋਵੇ, ਕੀ ਉਹਨਾਂ ਦਾ ਕੋਈ ਸਨਮਾਨ ਵਗੈਰਾ ਕੀਤਾ ਜਾਊਗਾ?
ਬਿਲਕੁਲ ਜੀ, ਉਹਨਾਂ ਨੂੰ ਸਪੈਸ਼ਲ ਫੰਡ ਦੇ ਵਿੱਚੋਂ ਸਰਕਾਰ ਜਿਹੜੀ ਆ ਉਹ ਗ੍ਰਾਂਟ ਦੇਗੀ ਔਰ ਆਉਣ ਵਾਲੇ ਟਾਈਮ ਦੇ ਵਿੱਚ ਉਹਨਾਂ ਨੂੰ ਵੱਧ ਤੋਂ ਵੱਧ ਗ੍ਰਾਂਟਾਂ ਦੇ ਕੇ ਉਹਨਾਂ ਨੂੰ ਹੋਰ ਜਿਹੜਾ ਵਧੀਆ ਬਣਾਇਆ ਜਾਏ।